ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ ਪੰਜਾਬੀ ਜੁੱਤੀ ਦੀ। ਇਹ ਜ਼ਿਆਦਾਤਰ ਉੱਤਰੀ ਭਾਰਤ ਦੇ ਵਿੱਚ ਬਣਾਈ ਜਾਂਦੀ ਹੈ। ਇਹ ਚਮੜੇ ਤੋਂ ਤਿਆਰ ਕੀਤੀ ਜਾਂਦੀ ਹੈ। ਹੁਣ ਤਾਂ ਇਹ ਵੱਖ-ਵੱਖ ਤਰ੍ਹਾਂ ਤਰੀਕੇ ਦੇ ਨਾਲ ਬਣਾਈਆਂ ਜਾਂਦੀਆਂ ਨੇ। ਅੰਮ੍ਰਿਤਸਰ ਅਤੇ ਪਟਿਆਲਾ ਇਸ ਦੇ ਮੁੱਖ ਕੇਂਦਰ ਨੇ। ਪਟਿਆਲੇ ਦੀ ਜੁੱਤੀ ਤਾਂ ਕਾਫੀ ਮਸ਼ਹੂਰ ਹੈ।
ਜੁੱਤੀ ਪਟਿਆਲੇ ਦੀ ਆ।
ਇਹ ਖਾਸ ਤੌਰ 'ਤੇ ਵਿਆਹਾਂ ਦੇ ਵਿੱਚ ਪਾਈ ਜਾਂਦੀ ਹੈ। ਜੁੱਤੀਆਂ ਦੀਆਂ ਕਈ ਕਿਸਮਾਂ ਨੇ, ਜਿਵੇਂ ਧੋੜੀ ਦੀ ਜੁੱਤੀ, ਦੁਖੱਲੀ ਜੁੱਤੀ, ਨਰੀ ਦੀ ਜੁੱਤੀ, ਕੱਸਾ, ਪੋਠੋਹਾਰੀ ਜੁੱਤੀ, ਦੇਸੀ ਜੁੱਤੀ, ਤਿੱਲੇਦਾਰ ਕਢਾਈ ਵਾਲੀ ਜੁੱਤੀ, ਘੁੰਗਰੂਆਂ ਵਾਲੀ ਜੁੱਤੀ ਅਤੇ ਕਸੂਰੀ ਜੁੱਤੀ। ਇਸ ਨਾਲ ਸੰਬੰਧਿਤ ਇੱਕ ਮਸ਼ਹੂਰ ਗਾਣਾ ਵੀ ਹੈ।
ਸੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਪਹਿਲੇ ਸਮਿਆਂ ਵਿੱਚ ਖਾਸ-ਖਾਸ ਮੌਕਿਆਂ 'ਤੇ ਹੀ ਜੁੱਤੀ ਪਾਈ ਜਾਂਦੀ ਸੀ। ਜਦੋਂ ਜੁੱਤੀ ਜ਼ਿਆਦਾ ਕੱਸ ਜਾਂਦੀ ਸੀ ਤਾਂ ਇਸ ਨੂੰ ਛਿੱਤਰ ਕਿਹਾ ਜਾਂਦਾ ਸੀ। ਛਿੱਤਰ ਤੋਂ ਫੇਰ ਨਜ਼ਰ ਵੱਟੂ ਦਾ ਕੰਮ ਲਿਆ ਜਾਣ ਲੱਗ ਪਿਆ। ਨਵੇਂ ਬਣੇ ਘਰ ਦੇ ਬਨੇਰੇ ਨਾਲ, ਨਵੇਂ ਟਰੱਕ ਦੇ ਬੰਪਰ ਨਾਲ ਇਹ ਬੰਨ੍ਹਦੇ ਸੀ। ਇੱਕ ਹੋਰ ਕੰਮ ਵਾਸਤੇ ਵੀ ਇਹ ਵਰਤੇ ਜਾਂਦੇ ਸੀ। ਜਦੋਂ ਬੱਚਾ ਕੋਈ ਜ਼ਿਆਦਾ ਸ਼ਰਾਰਤਾਂ ਕਰਦਾ ਸੀ ਤਾਂ ਉਸਨੂੰ ਕਿਹਾ ਜਾਂਦਾ ਸੀ ਕਿ ਇਸ ਨੂੰ ਛਿੱਤਰਾਂ ਦੀ ਘਾਟ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਬਣਾਉਣ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜੁੱਤੀ ਬਣਾਉਣ ਲਈ ਤਾਰੇ ਮੀਰੇ ਦੀ ਖੱਲ, ਸੂਤ ਦੀ ਡੋਰ, ਸੂਈ, ਆਰ, ਕੰਡਿਆਰੀ, ਬਲਖੀ, ਖਬੀਲ, ਰੰਬੀ, ਕਲਬੂਤ ਦੇਣ ਲਈ ਫਰਮੇ, ਸਿੱਲ, ਕੁੰਡੀ, ਕੈਂਚੀ, ਸਨੀ, ਕੁੰਡ, ਮੋਗਰਾ, ਫਲੀ, ਫਾਨਾ, ਝਾੜ ਆਦਿ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਤਾਂ ਸਿਰਫ ਥੋੜ੍ਹੀ ਜਿਹੀ ਕਢਾਈ ਵਾਲੀ ਹਲਕੀ ਜੁੱਤੀ ਹੀ ਦੀ ਵਰਤੋਂ ਹੀ ਕੀਤੀ ਜਾਂਦੀ ਹੈ। ਹੁਣ ਤਾਂ ਜ਼ਿਆਦਾਤਰ ਜੁੱਤੀਆਂ ਮੁਕਤਸਰ, ਅਬੋਹਰ, ਕੋਟਕਪੂਰਾ, ਫਾਜ਼ਿਲਕਾ ਦੇ ਵਿੱਚ ਹੀ ਬਣਾਈਆਂ ਜਾਂਦੀਆਂ ਨੇ। ਅੱਜ ਕੱਲ੍ਹ ਤਾਂ ਜੁੱਤੀਆਂ ਦੀ ਥਾਂ ਗੁਰਗਾਬੀ, ਚੱਪਲਾਂ, ਸੈਂਡਲਾਂ ਅਤੇ ਬੂਟਾਂ ਨੇ ਲੈ ਲਈ ਹੈ। ਕੁਝ ਵੀ ਹੋਵੇ, ਜੋ ਸ਼ਾਨ ਪੰਜਾਬੀ ਜੁੱਤੀ ਪਾ ਕੇ ਬਣਦੀ ਹੈ, ਉਹ ਕਿਸੇ ਵਿੱਚ ਵੀ ਨਹੀਂ। ਪੰਜਾਬੀ ਜੁੱਤੀ ਪਾ ਕੇ ਪੰਜਾਬਣ ਦੀ ਤੋਰ ਹੀ ਵੱਖਰੀ ਹੁੰਦੀ ਹੈ। ਮਿਲਦੇ ਹਾਂ ਇੱਕ ਹੋਰ ਨਵੇਂ ਟੋਪਿਕ ਨਾਲ। ਸਤਿ ਸ਼੍ਰੀ ਅਕਾਲ।